ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿਉਂਕਿ ਕੁਛ ਕੁ ਜ਼ਿਲ੍ਹਿਆਂ ਦੇ ਵਿੱਚ 1 ਜੂਨ ਤੋਂ ਜਿਹੜਾ ਝੋਨਾ ਲੱਗਣਾ ਸਟਾਰਟ ਹੋ ਚੁੱਕਿਆ ਹੈਗਾ ਤੇ ਝੋਨਾ ਲੱਗਣ ਤੋਂ ਬਾਅਦ 10 ਦਿਨ ਦਾ ਝੋਨਾ, 12 ਦਿਨ ਦਾ ਝੋਨਾ, ਤੇ ਕਿਸਾਨਾਂ ਦੀ ਪਹਿਲੀ ਪ੍ਰੋਬਲਮ ਤੇ ਪਹਿਲਾ ਸਵਾਲ ਇਹੀ ਹੁੰਦਾ ਵੀ ਬਾਈ ਸਾਡਾ ਝੋਨਾ ਲਾਏ ਨੂੰ 10 ਦਿਨ ਹੋ ਗਏ, 12 ਦਿਨ ਹੋ ਗਏ, ਪਰ ਬਾਈ ਝੋਨਾ ਸਾਡਾ ਜਿਹੜਾ ਗਰੋਥ ਨਹੀਂ ਕਰ ਰਿਹਾ। ਅਸੀਂ ਨੇ ਨੀਚੇ DAP ਪਾਇਆ, ਪੋਟਾਸ਼ ਵੀ ਪਾਇਆ ਤੇ ਜ਼ਿੰਕ ਵੀ ਪਾਈ ਹੈ, ਹਨਾ। ਹੋਰ ਵੀ ਆਪਾਂ ਕਈ ਖਾਦਾਂ ਪਾਉਂਦੇ ਹੈਗੇ ਮਿਕਸ ਤੱਤਾਂ ਵਾਲੀਆਂ, ਹਨਾ। ਪ੍ਰੋਬਲਮ ਆਉਂਦੀ ਹੈ ਵੀ ਸਾਡਾ ਝੋਨਾ ਫੋਟ ਨਹੀਂ ਕਰਦਾ। ਪਹਿਲੀ ਗੱਲ ਬਈ ਦੇਖੋ, ਜਦੋਂ ਝੋਨਾ ਲੱਗਦਾ ਹੈਗਾ, ਹਨਾ, ਹਰ ਸਾਲ ਹੀ ਆਪਣੇ ਪ੍ਰੋਬਲਮਾਂ ਹੁੰਦੀਆਂ ਨੇ। ਜਦੋਂ 10 ਦਿਨ ਦਾ, 11 ਦਿਨ ਦਾ, 15 ਦਿਨ ਦਾ, ਹਨਾ, ਝੋਨਾ ਹੁੰਦਾ, ਆਪਾਂ ਉਹਦੀ ਜੜ ਪੱਟ ਕੇ ਦੇਖ ਲੈਂਦੇ ਹਾਂ। ਜਦੋਂ ਜੜ ਪੱਟ ਕੇ ਦੇਖਦੇ ਹਾਂ ਤੇ ਜਿਹੜੀ ਥੱਲੜੀ ਜੜ ਹੁੰਦੀ ਹੈ ਉਹ ਖਤਮ ਹੋ ਰਹੀ ਹੁੰਦੀ ਹੈ ਜਾਂ ਥੱਲੇ ਨੂੰ ਮੂਸਲੀ ਜਿਹੀ ਬਣ ਜਾਂਦੀ ਹੈ ਨਾ, ਤੇ ਥੱਲੜੀ ਜੜ ਖਤਮ ਕਰਕੇ ਬੂਟਾ ਜਿਹੜਾ ਉੱਪਰ ਜੜ੍ਹਾਂ ਲਾ ਜਾਂਦਾ। ਤੇ ਕਈ ਕਿਸਾਨ ਕਹਿੰਦੇ ਆ ਬਾਈ ਇਹ ਨਿਮਾਟੋਡ ਦੀ ਸ਼ਿਕਾਇਤ ਹੋਣੀ ਹੈ ਤੇ ਜਾਂ ਕੋਈ ਹੋਰ ਬਿਮਾਰੀ ਦੇ ਨਾਲ ਕਾਫੀ ਦੇਖੋ ਜੋੜਦੇ ਹੈਗੇ ਆ। ਤੇ ਦੇਖੋ ਜਦੋਂ ਝੋਨਾ ਲੱਗਦਾ ਹੈਗਾ, ਹਨਾ, ਕਈ ਵਾਰ ਬਈ ਲੇਬਰ ਹੁੰਦੀ ਹੈ ਜਿਹੜੀ ਅਣਜਾਣ ਹੁੰਦੀ ਹੈ, ਹਨਾ, ਨਵੇਂ ਬੱਚੇ ਹੁੰਦੇ ਆ, ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਹੋਈਆਂ ਹੋਈਆਂ ਨੇ ਤੇ ਆਪਦੇ ਮਾਂ ਪਿਓ ਦੇ ਨਾਲ ਸਾਰੇ ਬੱਚੇ ਜੋ ਲੇਬਰ ਦਾ ਕੰਮ ਕਰਦੇ ਉਹ ਝੋਨਾ ਲਾਉਂਦੇ ਹੈਗੇ ਆ। ਤੇ ਜਦੋਂ ਬਈ ਝੋਨਾ ਇਸ ਤਰ੍ਹਾਂ ਦੀ ਪ੍ਰੋਬਲਮ ਕਿਉਂ ਹੁੰਦੀ ਹੈ? ਜਦੋਂ ਝੋਨਾ ਲਾਉਣਾ ਹੈਗਾ 2 ਤੋਂ 3 ਸੈਂਟੀਮੀਟਰ, ਕਹਿਣ ਦਾ ਮਤਲਬ ਇੰਚ, ਸਵਾ ਇੰਚ, ਹੱਦ ਇੰਚ, ਇੰਚ ਤੋਂ ਲੈ ਕੇ ਸਵਾ ਇੰਚ ਤੱਕ ਲਾਉਣਾ। ਊਂ ਤਾਂ ਜੇ ਆਪਾਂ ਇੰਚ ਦੇ ਬੂਟੇ ਦੀ ਡੂੰਘਾਈ ਲਾ ਲਈਏ ਤਾਂ ਝੋਨਾ ਜਲਦੀ ਚੱਲ ਪੈਂਦਾ, ਕਿਉਂਕਿ ਕਈ ਵਾਰ ਲੇਬਰ ਕੀ ਕਰਦੀ ਹੈ ਨਾ, 1.5 ਇੰਚ, 2 ਇੰਚ, 3-3 ਇੰਚ ਤੱਕ, 2.5-2.5 ਇੰਚ ਤੱਕ ਝੋਨਾ ਲੱਗ ਜਾਂਦਾ। ਜਿਹੜੀ ਫਿਰ ਉਹਦੀ ਅਸਲੀ ਜੜ ਹੁੰਦੀ ਹੈ, ਹਨਾ, ਉਹ ਡੂੰਘਾਈ ਦੇ ਵਿੱਚ ਚਲੀ ਜਾਂਦੀ ਹੈ। ਜਿਹੜੀ ਜੜ ਜਿੰਨਾ ਕੁ ਬੂਟਾ ਉੱਪਰੋਂ 1.5 ਇੰਚ, ਸਵਾ ਇੰਚ, ਇੰਚ, ਓਨੀ ਕੁ ਜੜ ਤਾਹਾਂ ਹੁੰਦੀ ਹੈ, ਹਨਾ, ਇੰਚ ਸਵਾ ਇੰਚ ਦੀ ਜੜ ਤਾਹਾਂ ਹੁੰਦੀ ਹੈ, ਉਹ ਫਿਰ ਤਾਹਾਂ ਜਿਹੜਾ ਤਾਹਾਂ ਲਾਉਂਦਾ, ਕਿਉਂਕਿ ਇੰਚ ਸਵਾ ਇੰਚ 'ਤੇ ਹੀ ਉਹਨੂੰ ਸਹੀ ਤੱਤ, ਸਹੀ ਗੈਸਾਂ ਮਿਲਣਗੀਆਂ, ਫਿਰ ਹੀ ਉਹਨੂੰ ਸਹੀ ਆਕਸੀਜਨ ਮਿਲੇਗੀ, ਤਾਂ ਹੀ ਉਹ ਉੱਪਰ ਜੜ੍ਹਾਂ ਲਾ ਲੈਂਦਾ। ਕਿਉਂਕਿ ਜਿਹੜੀ ਥੱਲੇ ਜੜ ਹੁੰਦੀ ਹੈ, ਥੱਲੇ ਕਾਫੀ ਤਰ੍ਹਾਂ ਦੀਆਂ ਗੈਸਾਂ ਹੁੰਦੀਆਂ ਨੇ, ਮਥੇਨ ਵਗੈਰਾ, ਤੇ ਉਹਦੇ ਨਾਲ ਕੀ ਹੁੰਦਾ ਨਾ, ਬੂਟੇ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ। ਉਹ ਆਪਦੀ ਅਸਲੀ ਜੜ ਖੋ ਕੇ ਫਿਰ ਤਾਹਾਂ ਤੋਂ ਜਿਹੜੀਆਂ ਨਵੇਂ ਜੜ੍ਹਾਂ ਬਣਾ ਲੈਂਦਾ। ਜੜ੍ਹਾਂ ਕਾਹਦੇ ਲਈ ਬਣਦੀਆਂ ਨੇ? ਜਦੋਂ ਝੋਨੇ ਦੀ ਲਵਾਈ ਟਾਈਮ ਝੋਨਾ ਡੂੰਘਾ ਲੱਗ ਜਾਂਦਾ, ਇੰਚ ਸਵਾ ਇੰਚ ਤੱਕ ਝੋਨੇ ਦੀ ਲਵਾਈ ਹੁੰਦੀ ਹੈ, ਕਈ ਵਾਰ 2 ਇੰਚ ਲੱਗ ਜਾਂਦੀ ਹੈ, 2.5 ਇੰਚ, ਹੱਦ 3 ਇੰਚ ਤੱਕ ਵੀ ਲੱਗ ਜਾਂਦੀ ਹੈ। ਫਿਰ ਬੂਟੇ ਦੇ 10-15 ਦਿਨ ਜਿਹੜੇ ਆਰਾਮ ਦੇ ਨਾਲ ਖਰਾਬ ਹੋ ਜਾਂਦੇ ਆ।
ਅਤੇ ਫਿਰ ਉੱਥੇ ਆਪਾਂ ਕਾਫੀ ਕੈਮੀਕਲ ਤਰੀਕਾ ਵਰਤਦੇ ਹਾਂ ਨਾ, ਕੋਈ ਕੁਛ ਵਰਤਦਾ, ਕੋਈ ਕੁਛ ਵਰਤਦਾ, ਫਿਰ ਵੀ ਜਿਹੜੀ ਉਹਦੀ ਥੱਲੜੀ ਜੜ ਹੈ ਜਿਹੜੀ ਹੈ ਨਾ ਖਤਮ ਹੋ ਜੇ ਅਤੇ ਉੱਪਰੋਂ ਜੜ੍ਹਾਂ ਉਹ ਲਾਉਣ ਲੱਗ ਜੇ। ਕਾਰਨ ਮੇਨ ਇਹੀ ਹੈਗਾ ਤੁਹਾਡਾ ਵੀ ਝੋਨਾ ਜ਼ਿਆਦਾ ਡੂੰਘਾ ਜਿਹੜਾ ਨਾ ਲਾਓ। ਅਤੇ ਦੂਸਰੀ ਗੱਲ, ਝੋਨੇ ਨੂੰ ਜ਼ਿਆਦਾ ਬਈ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਦੇਖਿਓ ਹੈ ਨਾ ਵੀ ਆਪਣੇ ਕੋਲ ਕਿਹੜੀ ਵੈਰਾਈਟੀ ਹੈਗੀ ਆ, ਕਿੰਨਾ ਕੁ ਦੇਖੋ ਬੂਝਾ ਮਾਰਦੀ ਹੈਗੀ ਆ। ਜ਼ਿਆਦਾਤਰ ਜਿਹੜੀਆਂ ਲੌਂਗ ਟਾਈਮ ਦੀਆਂ ਕਿਸਮਾਂ ਨੇ, ਜਿਵੇਂ ਹੁਣ ਕੋਈ ਮੁੱਛਲ ਲਾਈ ਜਾਂਦਾ, ਕੋਈ ਪੀਲੀ ਪੂਛਾ ਲਾਈ ਜਾਂਦਾ, ਕਿ ਪੂਛਾ 44 ਲਾਈ ਜਾਂਦਾ, ਇਹਨਾਂ ਨੂੰ ਜ਼ਿਆਦਾ ਸੰਘਣਾ ਨਾ ਲਾਇਓ। ਖਾਸ ਕਰ ਮੁੱਛਲ 14 ਸਿੱਕ ਲਾ ਰਹੇ 'ਚ 1886 ਲਾ ਰਹੇ, ਇਹਨੂੰ ਜ਼ਿਆਦਾ ਸੰਘਣਾ ਨਾ ਲਾਇਓ, ਕਿਉਂਕਿ ਪੈਰਾਂ ਦੀ ਥੋੜ੍ਹੀ ਜਿਹੀ ਵਿਰਲੀ ਰੱਖਿਓ, ਕਿਉਂਕਿ ਇਹਦੇ ਵਿੱਚ ਹਵਾ ਵਗੈਰਾ ਪੈਂਦੀ ਰਹਿੰਦੀ ਹੈ, ਫਿਰ ਕੋਈ ਆਪਾਂ ਨੂੰ ਜਿਹੜੀ ਦਿੱਕਤ ਸਾਹਮਣੇ ਨਹੀਂ ਆਉਂਦੀ। ਕਿਉਂਕਿ ਹਰ ਸਾਲ ਹੀ ਹੁੰਦਾ, ਕਿਉਂਕਿ ਅਸੀਂ ਵੀ ਦੇਖੋ ਕਿਸਾਨਾਂ ਦੇ ਨਾਲ ਹੈ ਨਾ ਮਿਲਦੇ ਜੁਲਦੇ 20 ਤੋਂ 25 ਕਿਸਾਨਾਂ ਨੂੰ ਹਰ ਰੋਜ਼ ਖੇਤਾਂ ਦੇ ਵਿੱਚ ਅੱਜ ਵੀ ਮਿਲਦੇ ਜਾ ਰਹੇ ਆ ਅਤੇ ਜਦੋਂ ਝੋਨਾ ਲੱਗ ਗਿਆ ਉਦੋਂ ਵੀ ਮਿਲਣਾ। ਕਿਸਾਨ ਜੜ ਪੱਟ ਕੇ ਦੁਕਾਨ 'ਤੇ ਲਿਆਉਂਦਾ, ਬਾਈ ਸਾਡੇ ਝੋਨਾ ਨਹੀਂ ਚੱਲਿਆ, ਮੇਰੇ ਗੁਆਂਢੀ ਨੇ ਉਹੀ ਕਿਸਮ ਲਾਈ, ਮੇਰੇ ਬਰੋਬਰ ਲਾਇਆ, ਬਈ ਉਹਨਾਂ ਦਾ ਝੋਨਾ ਬੂਝਾ ਮਾਰ ਗਿਆ, ਸਾਡੇ ਤਾਂ ਇਕੱਲਾ ਇਕੱਲਾ ਡਾਲ ਖੜ੍ਹਾ। ਇਹ ਦਿੱਕਤ ਕੀ ਹੁੰਦੀ ਹੈ, ਕਈ ਵਾਰ ਕੱਦੂ ਵਗੈਰਾ ਪੋਲਾ ਹੁੰਦਾ, ਕੱਦੂ ਜਦੋਂ ਜ਼ਿਆਦਾ ਪੋਲਾ ਹੁੰਦਾ ਨਾ ਬਈ, ਕਈ ਵਿੱਚ ਵਾਹਣ ਇਸ ਤਰ੍ਹਾਂ ਦੇ ਹੈਗੇ ਹੈ ਨਾ, ਤੁਰਤ ਕੱਦੂ ਕਰਕੇ ਤੁਰਤ ਲਾਉਣਾ ਪੈਂਦਾ, ਨਹੀਂ ਵਾਹਣਾਂ ਦੇ ਵਿੱਚ ਪੋਲਾਈ ਜ਼ਿਆਦਾ ਬਣ ਜਾਂਦੀ ਹੈ ਜਾਂ ਵਾਹਣ ਕਰੜੇ ਜ਼ਿਆਦਾ ਬਣ ਜਾਂਦੇ ਆ। ਕਿਉਂਕਿ ਹੁਣ ਦੇਖੋ ਪਨੀਰੀਆਂ ਪੱਕੀਆਂ ਤਾਂ ਹੈ ਨਹੀਂ, 25 ਦਿਨ 30 ਦਿਨ ਦੀਆਂ ਸਾਰਿਆਂ ਦੀਆਂ ਪਨੀਰੀਆਂ ਹੈਗੀਆਂ ਨੇ। ਇਹ ਗਲਤੀ ਜਿਹੜੀ ਨਾ ਕਰੋ, ਕਿਉਂਕਿ ਉਹ ਮੈਂ ਅੱਜ ਵੀਡੀਓ ਪਹਿਲਾਂ ਇਹ ਤਾਂ ਬਣਾ ਰਿਹਾ ਕਿਉਂਕਿ ਹਰ ਸਾਲ ਮੈਨੂੰ ਪ੍ਰੋਬਲਮ ਆਉਂਦੀ ਹੈਗੀ ਆ। ਫਿਰ ਇਹਦੇ ਉੱਪਰ 25 ਦਿਨ ਦੀ 30 ਦਿਨ ਦੀ ਝੋਨਾ ਜਦੋਂ ਹੁੰਦਾ ਉਦੋਂ ਵੀਡੀਓ ਬਣਾਉਂਦੇ ਆ, ਉਦੋਂ ਕਿਸਾਨ ਜਿਹੜੇ ਫਿਰ ਕਹਿ ਦਿੰਦੇ ਬਈ ਇਹ ਲੇਟ ਹੋ ਗਿਆ ਹੈ ਨਾ, ਤੁਸੀਂ ਲੇਟ ਬੋਲੇ। ਅਤੇ ਮੈਂ ਕਹਿੰਦਾ ਵੀ ਝੋਨਾ ਜ਼ਿਆਦਾ ਡੂੰਘਾ ਨਾ ਲਵਾਇਓ ਤਾਂ ਤੁਹਾਡੇ ਝੋਨੇ ਦੀ ਫੁੱਟ ਵਧੀਆ ਹੋ ਸਕੇ। ਧੰਨਵਾਦ।